ਅੱਜ ਮਹਾ ਸ਼ਿਵਰਾਤਰੀ ਦੇ ਸੰਬੰਧ ਦੇ ਵਿੱਚ ਇੱਕ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਗੁਰਦਾਸਪੁਰ ਵਿੱਚ ਕੱਢੀ ਗਈ ਸੀਗੀ, ਜਿਸ ਦਾ ਆਯੋਜਨ ਕੀਤਾ ਗਿਆ ਸੀ ਬੜੇ ਧੂਮਧਾਮ ਦੇ ਨਾਲ, ਔਰ ਸਾਰੇ ਜਿਹੜੇ ਗੁਰਦਾਸਪੁਰ ਦੇ ਜਿਹੜੇ ਸਨਾਤਨੀ ਸੀ, ਉਹਨਾਂ ਵੱਲੋਂ ਇੱਕ ਦੂਜੇ ਦਾ ਬਹੁਤ ਸਹਿਯੋਗ ਕੀਤਾ ਗਿਆ, ਜਿਹਦੇ ਨਾਲ ਇੱਕ ਅਲੱਗ ਹੀ ਰੂਪ ਅੱਜ ਦੇਖਣ ਨੂੰ ਮਿਲਿਆ। ਔਰ ਇਸੇ ਖੁਸ਼ੀ ਤੋਂ ਬਾਅਦ ਮੇਰੇ ਮਨ 'ਚ ਇੱਕ ਚੀਜ਼ ਆਈ ਹੈ ਕਿ ਅਸੀਂ ਸ਼ਿਵਰਾਤਰੀ ਵਾਲੇ ਦਿਨ ਇੱਕ ਕਸਮ ਖਾਣੀ ਸੀਗੀ ਕਿ ਜੋ ਸਨਾਤਨ ਕ੍ਰਾਂਤੀ ਦਲ ਅਸੀਂ ਗਠਿਤ ਕੀਤਾ ਸੀ, ਉਹਦੀ ਕਾਰਜ ਪ੍ਰਣਾਲੀ 'ਚ ਤੇਜ਼ੀ ਲਿਆਣੀ। ਮੈਂ ਨਾਲ ਹੀ ਇੱਥੋਂ ਇਹ ਕਹਿਣਾ ਚਾਹੁੰਦਾ ਵਾਂ ਕਿ ਬਹੁਤ ਸੇ ਲੋਕਾਂ ਨੇ ਦੁਸ਼ਪ੍ਰਚਾਰ ਕੀਤਾ ਸੀਗਾ ਕਿ ਸਨਾਤਨ ਕ੍ਰਾਂਤੀ ਦਲ ਦਾ ਜੋ ਗਠਨ ਹੋਇਆ, ਉਹ ਸਿਰਫ ਮਹਾ ਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਵਾਸਤੇ ਉਹ ਗਠਿਤ ਕੀਤੀ ਗਈ ਹੈ ਤਾਂ ਕਿ ਉਹ ਜ਼ਿਆਦਾ ਭਵਯ ਨਿਕਲ ਸਕੇ। ਪਰ ਮੈਨੂੰ ਇੰਨਾ ਪਤਾ ਹੈ ਕਿ ਜੇ ਅਸੀਂ ਉਸ ਦੀ ਸ਼ੁਰੂਆਤ ਕੀਤੀ ਸੀਗੀ, ਉਹ ਇੱਕ ਸੱਚੇ ਮਨ ਨਾਲ ਕੀਤੀ ਸੀ, ਭੋਲੇਨਾਥ ਦੀ ਕਸਮ ਖਾ ਕੇ। ਲੇਕਿਨ ਬੜੇ ਦੁਸ਼ਪ੍ਰਚਾਰ ਹੋਏ, ਕਿਉਂਕਿ ਜੋ ਮੈਨੂੰ ਸਮਝ ਨਹੀਂ ਆਉਂਦੀ ਕਿ ਸਨਾਤਨੀਆਂ ਨੂੰ ਇਹ ਕੀ ਪ੍ਰੋਬਲਮ ਹੁੰਦੀ ਹੈ। ਜੇ ਨਾਲ ਨਹੀਂ ਚੱਲ ਸਕਦੇ, ਨਾ ਚਲੋ, ਕੋਈ ਪ੍ਰੋਬਲਮ ਨਹੀਂ ਹੈ, ਪਰ ਘੱਟੋ ਘੱਟ ਲੱਤਾਂ ਨਾ ਖਿੱਚੋ। ਬੜੇ ਦੁਸ਼ਪ੍ਰਚਾਰ ਕੀਤੇ ਗਏ ਸੀ, ਲੇਕਿਨ ਅੱਜ ਉਹਨੂੰ ਉਹਨਾਂ ਵਿਰਾਮ ਦਿੰਦੇ ਹੋਏ ਅੱਜ ਅਸੀਂ ਜੋ ਸ਼ੋਭਾ ਯਾਤਰਾ ਦਾ ਮਤਲਬ ਕਿ ਸਮਾਪਨ ਕਰਕੇ ਭੋਲੇਨਾਥ ਦੇ ਚਰਨਾਂ 'ਚ ਬੈਠੇ ਆ। ਔਰ ਜਿਹੜੀ ਕਸਮ ਅਸੀਂ ਮਹਾ ਸ਼ਿਵਰਾਤਰੀ ਵਾਲੇ ਦਿਨ ਖਾਣੀ ਸੀ, ਉਹ ਇੱਕ ਦਿਨ ਪਹਿਲਾਂ ਹੀ ਖਾ ਰਹੇ ਹਾਂ ਅਸੀਂ। ਔਰ ਬੜੇ ਸੱਚੇ ਮਨ ਨਾਲ ਔਰ ਬੜੇ ਦ੍ਰਿੜ ਨਿਸ਼ਚੇ ਦੇ ਨਾਲ ਮੈਂ ਆਪਣੀ ਗੱਲ ਰਿਪੀਟ ਕਰਨ ਜਾ ਰਿਹਾ ਕਿ ਸਨਾਤਨ ਕ੍ਰਾਂਤੀ ਦਲ ਹੁਣ ਬਹੁਤ ਤੇਜ਼ੀ ਨਾਲ ਕੰਮ ਕਰੇਗਾ। ਜੋ ਉਹਨਾਂ ਦੇ ਨਿਸ਼ਚੇ ਸੀਗੇ, ਜੋ ਉਹਨਾਂ ਦੇ ਸੰਕਲਪ ਸੀਗੇ, ਉਹਨਾਂ ਨੂੰ ਅਵਸ਼ਯ ਪੂਰੇ ਕਰੇਗਾ। ਔਰ ਇਹ 'ਚ ਕੋਈ ਫਰਕ ਨਹੀਂ ਪੈਂਦਾ ਕਿ ਕੋਈ ਇਹਦੇ ਵਿੱਚ ਕੋਈ ਚੱਲਦਾ ਹੈ ਕਿ ਨਹੀਂ ਚੱਲਦਾ, ਲੇਕਿਨ ਸਾਡਾ ਜੋ ਨਿਸ਼ਚੇ ਹੈ, ਸਾਡੇ ਜੋ ਟਾਰਗੇਟਸ ਨੇ, ਉਹ ਪੂਰੇ ਹੋ ਕੇ ਰਹਿਣਗੇ। ਜ਼ਿਆਦਾ ਲੋਕ ਚੱਲਣਗੇ ਤੇ ਉਹ ਅਚੀਵ ਜਲਦੀ ਕਰ ਲਵਾਂਗੇ, ਅਗਰ ਘੱਟ ਚੱਲਣਗੇ, ਹੋ ਸਕਦਾ ਜ਼ਿਆਦਾ ਸਮੇਂ ਲੱਗ ਜੇ। ਲੇਕਿਨ ਇਹ ਤੁਹਾਨੂੰ ਮੈਂ ਸ਼ੰਕਰ ਭਗਵਾਨ ਜੀ ਦੇ ਚਰਨਾਂ 'ਚ ਬੈਠ ਕੇ ਇਹਨਾਂ ਦੀ ਕਸਮ ਖਾ ਕੇ ਕਹਿਣਾ ਵਾ ਕਿ ਇਹ ਜ਼ਰੂਰ ਅਚੀਵ ਹੋਣਗੇ। ਧੀਰੇ ਧੀਰੇ ਲੱਗੇ ਰਵਾਂਗੇ, ਲੱਗੇ ਰਵਾਂਗੇ। ਡਰਪੋਕ ਲੋਕ ਦੌੜਨਗੇ ਵੀ, ਦ੍ਰਿੜ ਲੋਕ ਆਣਗੇ ਵੀ, ਐਸਾ ਨਾ ਚੱਲਦਾ ਰਹੇਗਾ ਉਪਕ੍ਰਮ। ਲੇਕਿਨ ਅਸੀਂ ਦ੍ਰਿੜ ਨਿਸ਼ਚੇ ਦੇ ਨਾਲ ਆਪਣਾ ਕਰਮ ਕਰਦੇ ਰਵਾਂਗੇ ਔਰ ਜਿਹੜੀ ਚੀਜ਼ ਆਪਾਂ ਗੁਰਦਾਸਪੁਰ ਦੀ ਬਿਹਤਰੀ ਵਾਸਤੇ ਸੋਚੀ ਹੋਈ ਹੈ, ਉਹ ਕਰਕੇ ਦਿਖਾਵਾਂਗੇ। ਕਾਰਨ ਕੀ ਹੈ ਕਿ ਸਾਡੇ ਬੱਚਿਆਂ ਨੇ ਇੱਥੇ ਵੀ ਰਹਿਣਾ, ਸਾਰੀ ਜ਼ਿੰਦਗੀ ਇੱਥੇ ਰਹਿਣਾ, ਸਾਡੇ ਪਰਿਵਾਰਾਂ ਨੇ ਇੱਥੇ ਰਹਿਣਾ, ਸਾਡੇ ਕਾਰੋਬਾਰ ਇੱਥੇ ਹੋਣੇ ਆ। ਤਾਂ ਸੋ ਉਹਨਾਂ ਨੂੰ ਸੇਫ ਕਰਨ ਵਾਸਤੇ ਸਾਨੂੰ ਬੜੇ ਉਪਕ੍ਰਮ ਕਰਨੇ ਪੈਣੇ ਹੈ, ਕਿਉਂਕਿ ਬਹੁਤ ਵਿਕਟ ਸਥਿਤੀ ਹੋ ਸਕਦੀ ਹੈ ਜੋ ਅਲੱਗ ਰਾਜਿਆਂ ਦੇ ਵਿੱਚ ਹੋਈ ਸੀਗੀ, ਅਸੀਂ ਪੰਜਾਬ 'ਚ, ਖਾਸ ਕਰਕੇ ਗੁਰਦਾਸਪੁਰ 'ਚ ਨਹੀਂ ਹੋਣ ਦੇਣੀ। ਫਿਲਹਾਲ ਸਨਾਤਨ ਕ੍ਰਾਂਤੀ ਦਲ ਦਾ ਜੋ ਮੁੱਖ ਉਦੇਸ਼ ਹੈ, ਉਹ ਗੁਰਦਾਸਪੁਰ ਦੀ ਬਿਹਤਰੀ ਵਾਸਤੇ ਕੰਮ ਕਰਨਾ ਹੈ। ਉਸ ਤੋਂ ਬਾਅਦ ਅਸੀਂ ਅੱਗੇ ਵੀ ਚੱਲਾਂਗੇ। ਸਾਡੇ ਕੋਲ ਅੱਜ ਸਾਡੇ ਰਜਿੰਦਰ ਸਹਿਦੇਵ ਜੀ ਨੇ, ਇਹਨਾਂ ਦੀ ਟੀਮ ਬੈਠੀ ਹੋਈ ਹੈ। ਅੱਜ ਇੱਥੇ ਬੈਠ ਕੇ ਇਹਨਾਂ ਨੇ ਵੀ ਇਹੀ ਚਰਚਾ ਕੀਤੀ ਹੈ ਕਿ ਜਲਦੀ ਸਨਾਤਨ ਕ੍ਰਾਂਤੀ ਦਲ ਦਾ ਜੋ ਸਾਡਾ ਧਿਏਅ ਹੈ, ਉਹ ਅਸੀਂ ਅੰਮ੍ਰਿਤਸਰ 'ਚ ਵੀ ਲੈ ਕੇ ਜਾਵਾਂਗੇ, ਉਸ ਤੋਂ ਬਾਅਦ ਜਲੰਧਰ 'ਚ ਵੀ ਲੈ ਕੇ ਜਾਵਾਂਗੇ, ਉਸ ਤੋਂ ਬਾਅਦ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇਹ ਜਿਹੜੀ ਹੈ ਨਾ ਮੁਹਿੰਮ ਇਹ ਸ਼ੁਰੂ ਕੀਤੀ ਜਾਏਗੀ, ਲੇਕਿਨ ਪਹਿਲਾਂ ਗੁਰਦਾਸਪੁਰ ਵਿੱਚ ਜਿੱਤ ਹਾਸਿਲ ਕਰਨੀ ਹੈ। ਤੇ ਸੋ ਇਹ ਕਸਮ ਖਾ ਰਿਹਾ, ਮੈਨੂੰ ਨਹੀਂ ਪਤਾ ਕੋਈ ਕੀ ਕਰਦਾ ਕੀ ਨਹੀਂ ਕਰਦਾ, ਮੈਂ ਉਹਨਾਂ ਦੇ ਮੂੰਹ ਤੇ ਥੱਪੜ ਮਾਰਨ ਜਾ ਰਿਹਾ ਕਿ ਜਿਹੜੇ ਕਹਿੰਦੇ ਸੀਗੇ ਕਿ ਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਤੱਕ ਇਹ ਗਠਨ ਕੀਤਾ ਗਿਆ, ਪਤਾ ਨਹੀਂ ਉਹ, ਕਿਉਂਕਿ ਉਹਨਾਂ ਦੀ ਗੰਦੀ ਸੋਚ ਹੈ ਨਾ, ਉਹਨਾਂ ਦੀ ਸੋਚ ਹੀ ਉਨੀ ਕੁ ਹੁੰਦੀ ਹੈ। ਉਹ ਸੋਚਦੇ ਇਹੀ ਕਿ ਨਹੀਂ, ਇਸ ਤੋਂ ਇਲਾਵਾ ਜੋ ਵਿਉਂਤਬੰਦੀਆਂ ਕਰਨੀਆਂ ਹੈ ਨਾ, ਜੋੜ ਤੋੜ ਕਰਨੇ, ਉਹ ਇੱਥੋਂ ਤੱਕ ਹੀ ਸੀਮਿਤ ਰਹਿ ਜਾਂਦੇ ਨੇ। ਤੇ ਲੇਕਿਨ ਮੈਂ ਉਹਨਾਂ ਦੇ ਮੂੰਹ ਤੇ ਨਾ ਇੱਕ ਇੱਧਰ ਦੇ ਹੱਥ ਨਾਲ, ਇੱਕ ਇੱਧਰ ਦੇ ਹੱਥ ਨਾਲ ਥੱਪੜ ਮਾਰਦਾ ਪਿਆ ਕਿ ਸ਼ੰਕਰ ਭਗਵਾਨ ਦੇ ਚਰਨਾਂ 'ਚ ਬੈਠ ਕੇ ਅੱਜ ਸ਼ੋਭਾ ਯਾਤਰਾ ਦੇ ਸਫਲ ਆਯੋਜਨ ਤੋਂ ਬਾਅਦ ਅੱਜ ਬੜੇ ਧੂਮਧਾਮ ਨਾਲ ਗੁਰਦਾਸਪੁਰ ਦੇ ਉਹੀ ਆਯੋਜਨ ਕੀਤਾ ਗਿਆ, ਜਿਸ ਦਾ ਮੈਂ ਕਹਿ ਸਕਦਾ ਕਿ ਸਾਰਿਆਂ ਨੇ ਬੜਾ ਸਹਿਯੋਗ ਕੀਤਾ ਹੈ। ਲੇਕਿਨ ਮੈਂ ਨਾ ਜ਼ਰੂਰ ਕਹਿਣਾ ਚਾਹਾਂਗਾ, ਇਹ ਹੁਣ ਅੱਗੇ ਵਧੇਗਾ। ਜਿਹੜਾ ਡਰਪੋਕ ਹੋਏਗਾ, ਕੋਈ ਮਾੜਾ ਮੋਟਾ ਜਿਹੜਾ ਕੋਈ ਥੋੜਾ ਨੁਕਸਾਨ ਹੋ ਜਾਏ, ਡਰ ਕੇ ਜਿਹੜਾ ਬੈਠ ਜਾਏਗਾ, ਦਫਾ ਹੋ ਜਾਏ, ਸਾਨੂੰ ਨਹੀਂ ਪਰਵਾਹ ਉਹਨਾਂ ਦੀ। ਲੇਕਿਨ ਜਿਹੜੇ ਵਾਕਈ ਦ੍ਰਿੜ ਨਿਸ਼ਚੇ ਵਾਲੇ ਲੋਕ ਨੇ, ਚਾਹੇ ਉਹ 10 ਹੀ ਅਸੀਂ ਹੋਏ ਆ, ਆਪਾਂ ਲੱਗੇ ਰਵਾਂਗੇ। ਸੋ ਇਹ ਜਿੱਤ ਹਾਸਿਲ ਕਰਨੀ ਹੈ, ਸ਼ੰਕਰ ਭਗਵਾਨ ਦੀ ਕਸਮ, ਜਲਦੀ ਤੁਹਾਨੂੰ ਇਹਦੇ ਰਿਜ਼ਲਟਸ ਦੇਖਣ ਨੂੰ ਮਿਲਣਗੇ। ਜੈ ਸ਼ੰਕਰ ਜੀ ਕੀ ਜੈ ਭੋਲੇਨਾਥ।